C M Bhagwant Mann ਦੇ ਨਾਲ ਐਸਕੇਐਮ ਦੀ ਮੀਟਿੰਗ ਜਾਰੀ। ਪੰਜਾਬ ਭਵਨ ਦੇ ਵਿੱਚ ਮੰਥਨ ਕਰ ਰਹੇ ਕਿਸਾਨ, ਮੁੱਖ ਮੰਤਰੀ ਅੱਗੇ ਕਿਸਾਨਾਂ ਨੇ ਰੱਖੀਆਂ ਨੇ ਮੰਗਾਂ। ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਵੱਡਾ ਐਨਕਾਊਂਟਰ, ਅਟਾਰੀ ਸਰਹੱਦ ਨੇੜੇ ਮੁਲਜ਼ਮ ਨੇ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜਣ ਦੀ ਕੀਤੀ ਕੋਸ਼ਿਸ਼। ਮੁਕਾਬਲੇ ਦੇ ਵਿੱਚ ਨਸ਼ਾ ਤਸਕਰ ਦੇ ਪੈਰ ਦੇ ਵਿੱਚ ਲੱਗੀ ਗੋਲੀ। ਲੁਧਿਆਣਾ 'ਚ ਰੈਵਨਿਊ ਅਫਸਰਾਂ ਨੇ ਮੀਟਿੰਗ ਦੇ ਵਿੱਚ ਲਿਆ ਵੱਡਾ ਫੈਸਲਾ, ਸ਼ੁੱਕਰਵਾਰ ਤੱਕ ਰਜਿਸਟਰੀਆਂ ਨਾ ਕਰਨ ਦਾ ਐਲਾਨ। ਬੋਲੇ, ਜਿਨ੍ਹਾਂ ਨੇ ਚਿੱਕੜ ਉਛਾਲਿਆ ਉਹਨਾਂ ਦੀਆਂ ਪ੍ਰਾਪਰਟੀਆਂ ਦਾ ਵੇਰਵਾ ਕਰਾਂਗੇ ਉਜਾਗਰ। ਪੰਜਾਬ ਸਰਕਾਰ ਦੀ ਉਦਯੋਗਪਤੀਆਂ ਨੂੰ ਵੱਡੀ ਰਾਹਤ, ਲੈਂਡ ਐਨਹਾਂਸਮੈਂਟ ਦੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਨੂੰ ਕੈਬਨਿਟ ਦੀ ਹਰੀ ਝੰਡੀ। ਕੰਪਾਊਂਡਿੰਗ ਫੀਸ ਅਤੇ ਪੈਨਲਟੀ ਵਿਆਜ ਕੀਤਾ ਮੁਆਫ। ਨਸ਼ਾ ਤਸਕਰਾਂ ਤੇ ਤਾਬੜਤੋੜ ਬੁਲਡੋਜ਼ਰ ਐਕਸ਼ਨ ਜਾਰੀ। ਹੁਣ ਬਠਿੰਡਾ ਦੇ ਬੀੜ ਤਲਾਬ ਦੇ ਵਿੱਚ ਚੱਲਿਆ ਪੀਲਾ ਪੰਜਾ। ਨਸ਼ੇ ਦੇ ਸੁਦਾਗਰਾਂ ਦੀ ਗੈਰ ਕਾਨੂੰਨੀ ਪ੍ਰਾਪਰਟੀ ਨੂੰ ਮਲਬੇ 'ਚ ਕੀਤਾ ਗਿਆ ਤਬਦੀਲ। ਹਰਿਆਣਾ ਦੇ ਮੁੱਖ ਮੰਤਰੀ ਦੀ ਸੁਰੱਖਿਆ ਦੇ ਵਿੱਚ ਕੁਤਾਹੀ। ਪੰਚਕੂਲਾ ਦੇ ਵਿੱਚ ਸੀਐਮ ਸੈਣੀ ਦੇ ਕਾਫਲੇ ਦੇ ਨੇੜੇ ਪਹੁੰਚਿਆ ਬਾਈਕ ਸਵਾਰ, ਰੋਕੇ ਜਾਣ ਤੇ ਪੁਲਿਸ ਦੇ ਨਾਲ ਹੋਈ ਤਕਰਾਰ। ਹਿਮਾਨੀ ਕਤਲਕਾਂਡ ਦੇ ਵਿੱਚ ਵੱਡਾ ਖੁਲਾਸਾ, ਬॉयਫ੍ਰੈਂਡ ਸਚਿਨ ਨੇ ਮੋਬਾਈਲ ਚਾਰਜਰ ਦੇ ਨਾਲ ਘੁੱਟਿਆ ਸੀ ਹਿਮਾਨੀ ਦਾ ਗਲਾ। ਘਟਨਾ ਵਾਲੀ ਰਾਤ ਹਿਮਾਨੀ ਦੇ ਘਰ ਹੀ ਰੁਕਿਆ ਸੀ ਮੁਲਜ਼ਮ। ਦਿੱਲੀ ਬਾਈਪਾਸ ਤੋਂ ਸੂਟਕੇਸ ਦੇ ਵਿੱਚ ਸਾਂਪਲਾ ਬੱਸ ਸਟੈਂਡ ਲੈ ਕੇ ਪਹੁੰਚਿਆ ਸੀ ਲਾਸ਼। ਅੰਮ੍ਰਿਤਸਰ ਏਅਰਪੋਰਟ ਤੇ ਨਸ਼ੇ ਦੀ ਵੱਡੀ ਖੇਪ ਬਰਾਮਦ, ਉੱਨੀ ਕਰੋੜ ਦਾ ਗਾਂਜਾ ਤੇ ਸੱਤ ਕਰੋੜ ਦੀ ਸਿੰਥੈਟਿਕ ਡਰੱਗ ਜ਼ਬਤ। ਥਾਈਲੈਂਡ ਦਾ ਵਿਅਕਤੀ ਲੈ ਕੇ ਆਇਆ ਸੀ ਨਸ਼ਾ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਰੈਵਨਿਊ ਆਫੀਸਰਸ ਦੀ, ਤਹਿਸੀਲਦਾਰਾਂ ਦੀ, ਨਾਇਬ ਤਹਿਸੀਲਦਾਰਾਂ ਦੀ, ਜਿਨ੍ਹਾਂ ਦੇ ਜ਼ਰੀਏ ਸਾਡੀਆਂ ਰਜਿਸਟਰੀਆਂ ਹੁੰਦੀਆਂ ਨੇ, ਸ਼ੁੱਕਰਵਾਰ ਤੱਕ ਨਹੀਂ ਹੋ ਸਕਣਗੀਆਂ। ਜੀ ਹਾਂ, ਲੁਧਿਆਣਾ ਦੇ ਵਿੱਚ ਰੈਵਨਿਊ ਆਫੀਸਰਸ ਦੀ ਮੀਟਿੰਗ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ ਹੈ ਕਿ ਸ਼ੁੱਕਰਵਾਰ ਤੱਕ ਕੋਈ ਰਜਿਸਟਰੀਆਂ ਨਹੀਂ ਹੋਣਗੀਆਂ ਔਰ ਬਾਕੀ ਦੇ ਕੰਮਕਾਜ ਜਾਰੀ ਰਹਿਣਗੇ। ਇਹ ਐਸੋਸੀਏਸ਼ਨ ਦੇ ਵੱਲੋਂ ਐਲਾਨ ਕੀਤਾ ਗਿਆ ਹੈ। ਸਰਕਾਰ ਦੇ ਨਾਲ ਮੀਟਿੰਗ ਤੋਂ ਬਾਅਦ ਅੱਗੇ ਦਾ ਫੈਸਲਾ ਲਿਆ ਜਾਵੇਗਾ। ਇੱਕ ਤਰੀਕੇ ਨਾਲ ਚੇਤਾਵਨੀ ਵੀ ਦਿੱਤੀ ਗਈ ਕਿ ਜਿਨ੍ਹਾਂ ਨੇ ਚਿੱਕੜ ਉਛਾਲਿਆ ਉਹਨਾਂ ਦੀਆਂ ਪ੍ਰਾਪਰਟੀਆਂ ਦਾ ਵੇਰਵਾ ਅਸੀਂ ਜਨਤਕ ਕਰਾਂਗੇ। ਪੰਜਾਬ ਭਰ ਦੇ ਵਿੱਚ ਸਮੂਹਿਕ ਛੁੱਟੀ ਦੇ ਉੱਤੇ ਗਏ ਨੇ ਤਹਿਸੀਲਦਾਰ, ਵਿਜੀਲੈਂਸ ਦੇ ਐਕਸ਼ਨ ਦਾ ਵਿਰੋਧ ਕਰ ਰਹੇ ਨੇ। ਤਹਿਸੀਲਾਂ ਦੇ ਵਿੱਚ ਕੰਮ ਕਰਵਾਉਣਾ ਇਹ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਰਜਿਸਟਰੀਆਂ ਦਾ ਟਾਈਮ ਲੈਣਾ ਪੈਂਦਾ, ਅੱਜਕੱਲ੍ਹ ਅਪਾਇੰਟਮੈਂਟ ਲੈਣੀ ਪੈਂਦੀ ਹੈ ਤੇ ਤਰੀਕ ਮੁਕੱਰਰ ਕਰ ਦਿੱਤੀ ਜਾਂਦੀ ਹੈ ਕਿ ਜਿਵੇਂ ਅੱਜ ਕਿਸੇ ਦੀ ਤਿੰਨ ਮਾਰਚ ਹੋਈ ਹੋਏਗੀ, ਹੋ ਸਕਦਾ ਕਿ ਕੋਈ ਪਿਛਲੇ ਵੀਹ ਦਿਨ ਤੋਂ ਇੰਤਜ਼ਾਰ ਕਰ ਰਿਹਾ ਹੋਵੇ ਕਿ ਤਿੰਨ ਮਾਰਚ ਨੂੰ ਮੇਰੀ ਰਜਿਸਟਰੀ ਹੈ, ਮੈਂ ਪੈਸਿਆਂ ਦੇ ਪ੍ਰਬੰਧ ਕਰ ਲਿਆ, ਸਭ ਕੁਝ ਹੋ ਗਿਆ, ਕਾਗਜ਼ ਰੈਡੀ ਕਰ ਲਏ ਤੇ ਤਿੰਨ ਤਰੀਕ ਨੂੰ ਆਪਾਂ ਰਜਿਸਟਰੀ ਕਰਵਾਵਾਂਗੇ, ਪਰ ਉਹਨਾਂ ਨੂੰ ਪਰੇਸ਼ਾਨੀ ਹੋਈ ਹੈ। ਜਿਨ੍ਹਾਂ ਨੇ ਅਗਲੇ ਚਾਰ, ਪੰਜ, ਛੇ, ਸੱਤ ਤਰੀਕ ਰਜਿਸਟਰੀਆਂ ਦੀ ਅਪਾਇੰਟਮੈਂਟ ਲਿੱਤੀ ਹੋਈ ਹੈ, ਉਹਨਾਂ ਨੂੰ ਦਿੱਕਤ ਹੋਏਗੀ ਔਰ ਇਸ ਦਾ ਸਿੱਧੇ ਤੌਰ ਦੇ ਉੱਤੇ ਮਾਲੀਏ ਤੇ ਵੀ ਅਸਰ ਪੈਂਦਾ ਹੈ। ਲੋਕਾਂ ਦੀ ਦਿੱਕਤ ਵੀ ਹੈ ਤੇ ਦੂਜੇ ਪਾਸੇ ਮਾਲੀਏ ਦਾ ਵੀ ਅਸਰ ਹੈ ਕਿ ਜੇ ਤੁਸੀਂ ਦੇਖੋ ਛੇ ਸੱਤ ਅੱਠ ਪਰਸੈਂਟ ਦੇ ਕਰੀਬ ਲੱਗਦੀ ਹੈ ਫੀਸ, ਯਾਨੀ ਇੱਕ ਕਰੋੜ ਰੁਪਏ ਦੀ ਰਜਿਸਟਰੀ ਹੋਏਗੀ ਤਾਂ ਛੇ ਸੱਤ ਲੱਖ ਰੁਪਇਆ ਸਰਕਾਰ ਦੇ ਖਜ਼ਾਨੇ ਦੇ ਵਿੱਚ ਵੀ ਪਹੁੰਚਦਾ ਹੈ ਔਰ ਪੂਰੇ ਪੰਜਾਬ ਦੇ ਵਿੱਚ ਕਰੋੜਾਂ ਰੁਪਏ ਦੀਆਂ ਰਜਿਸਟਰੀਆਂ ਹੁੰਦੀਆਂ ਨੇ ਤਾਂ ਉਸ ਦਾ ਅਸਰ ਪੰਜਾਬ ਦੇ ਖਜ਼ਾਨੇ ਦੇ ਉੱਤੇ ਡੈਫੀਨਿਟਲੀ ਪੈਂਦਾ ਹੈ। ਤਾਂ ਜਿਹੜੀਆਂ ਰਜਿਸਟਰੀਆਂ ਨੇ ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਜਾਣਗੀਆਂ, ਪਰ ਉਹ ਕਦੋਂ ਹੋਣਗੀਆਂ ਨਹੀਂ ਪਤਾ। ਸ਼ੁੱਕਰਵਾਰ ਤੱਕ ਫਿਲਹਾਲ ਦੇ ਲਈ ਰੈਵਨਿਊ ਆਫੀਸਰਸ ਦੀ ਇੱਕ ਐਸੋਸੀਏਸ਼ਨ ਹੈ ਪੂਰੇ ਪੰਜਾਬ ਦੇ ਵਿੱਚ, ਉਹਨਾਂ ਦੇ ਵੱਲੋਂ ਲੁਧਿਆਣਾ 'ਚ ਮੀਟਿੰਗ ਕਰਕੇ ਫੈਸਲਾ ਲਿਆ ਗਿਆ ਕਿ ਅਸੀਂ ਸ਼ੁੱਕਰਵਾਰ ਤੱਕ ਰਜਿਸਟਰੀਆਂ ਨਹੀਂ ਕਰਾਂਗੇ ਤੇ ਉਸ ਤੋਂ ਬਾਅਦ ਅੱਗੇ ਦਾ ਫੈਸਲਾ ਅਸੀਂ ਲਵਾਂਗੇ ਕਿ ਸਰਕਾਰ ਦੇ ਨਾਲ ਮੀਟਿੰਗ ਦੇ ਵਿੱਚ ਕੀ ਕੁਝ ਹੱਲ ਨਿਕਲਦਾ ਫਿਰ ਦੇਖਾਂਗੇ। ਹਾਲਾਂਕਿ ਉਹਨਾਂ ਨੇ ਜ਼ਰੂਰ ਕਿਹਾ ਕਿ ਜਿਹੜੇ ਬਾਕੀ ਦੇ ਕੰਮ ਨੇ ਉਹ ਜਾਰੀ ਰਹਿਣਗੇ, ਪਰ ਰਜਿਸਟਰੀਆਂ ਵਾਲੇ ਕੰਮ ਦੇ ਉੱਤੇ ਬ੍ਰੇਕ ਰਹੇਗੀ। ਬਾਕੀ ਜਿਹੜੇ ਤਹਿਸੀਲ ਦਫ਼ਤਰ ਜਾ ਕੇ ਤੁਸੀਂ ਕੋਈ ਕੰਮ ਕਰਵਾਉਣੇ ਹੁੰਦੇ ਨੇ ਉਹ ਤੁਹਾਡੇ ਕੰਮ ਹੋ ਜਾਣਗੇ, ਕੋਈ ਦਿੱਕਤ ਨਹੀਂ ਹੈ। ਪਰ ਜੇਕਰ ਤੁਸੀਂ ਕੋਈ ਰਜਿਸਟਰੀ ਕਰਵਾਉਣੀ ਹੈ ਤਾਂ ਫਿਰ ਦਿੱਕਤ ਹੈ, ਫਿਰ ਤੁਹਾਨੂੰ ਇੰਤਜ਼ਾਰ ਕਰਨਾ ਹੋਏਗਾ। ਹਾਲਾਂਕਿ ਅੱਜ ਵੀ ਬਹੁਤ ਸਾਰੇ ਲੋਕ ਖੱਜਲ ਖੁਆਰ ਹੋਏ ਹੋਣੇ ਆ ਡੈਫੀਨਿਟਲੀ। ਔਰ ਦੂਜੇ ਪਾਸੇ ਇੱਕ ਬਹੁਤ ਅਹਿਮ ਬਿਆਨ ਵੀ ਹੈ ਜਿਹੜੇ ਰੈਵਨਿਊ ਆਫੀਸਰਸ ਨੇ ਉਹਨਾਂ ਦਾ, ਤੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਸਾਡੇ ਉੱਤੇ ਚਿੱਕੜ ਉਛਾਲਿਆ ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਦਾ ਵੇਰਵਾ ਜਨਤਕ ਕਰਾਂਗੇ, ਦੱਸਾਂਗੇ ਤੁਹਾਨੂੰ ਕਿ ਜਿਹੜੇ ਸਾਨੂੰ ਕਹਿ ਰਹੇ ਨੇ ਭ੍ਰਿਸ਼ਟਾਚਾਰੀ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਕੀ ਹੈ, ਉਹਨਾਂ ਦੀ ਕਿੰਨੀ ਕਿੰਨੀ ਪ੍ਰਾਪਰਟੀ ਉਹਦੇ ਨਾਮ ਦੇ ਉੱਤੇ ਬੋਲਦੀ ਹੈ। ਹੁਣ ਕਿਹੜੇ ਕਿਹੜੇ ਉਸ ਰਡਾਰ ਦੇ ਵਿੱਚ ਆ ਜਾਣਗੇ, ਕੋਈ ਅਧਿਕਾਰੀ ਨੇ ਜਾਂ ਫਿਰ ਕੋਈ ਪੋਲੀਟੀਸ਼ੀਅਨਸ ਨੇ ਜਾਂ ਫਿਰ ਜਿਹੜੇ ਕੰਪਲੇਂਟ ਕਰਨ ਵਾਲਾ ਕੌਣ ਹੈ। ਆਖਿਰ ਹੁਣ ਗੱਲ ਇਹ ਹੈ ਕਿ ਦੂਜੇ ਦੇ ਉੱਤੇ ਇਲਜ਼ਾਮ ਲਗਾਓ ਭ੍ਰਿਸ਼ਟਾਚਾਰ ਦੇ, ਉਹ ਭ੍ਰਿਸ਼ਟਾਚਾਰ ਹੈ, ਜੇ ਕਰ ਰਿਹਾ ਨਹੀਂ ਕਰ ਰਿਹਾ ਜਾਂਚ ਦਾ ਵਿਸ਼ਾ ਹੈ, ਪਰ ਤੁਸੀਂ ਖੁਦ ਕੀ ਕਰ ਰਹੇ ਹੋ ਉਸ ਦੇ ਉੱਤੇ ਬਹੁਤ ਡਿਪੈਂਡ ਹੈ ਕਿ ਹੁਣ ਤੁਸੀਂ ਨੋਟ ਬਣਾ ਲਏ ਹੋਣ ਇੱਧਰੋਂ ਉੱਧਰੋਂ ਇਕੱਠੇ ਕਰਕੇ ਕਰੋੜਾਂ ਰੁਪਈਆ ਜਾਂ ਫਿਰ ਦੋ ਪਲਾਟ ਫਲਾਣੀ ਥਾਂ ਤੇ ਦੋ ਪਲਾਟ ਫਲਾਣੀ ਥਾਂ ਤੇ, ਤਾਂ ਫਿਰ ਉਹ ਵੀ ਗਲਤ ਹੈ। ਤਾਂ ਕਿ ਵਾਕਈ ਹੀ ਅਜਿਹਾ ਕੋਈ ਵੇਰਵਾ ਜਾਰੀ ਕਰ ਦਿੱਤਾ ਜਾਏਗਾ। ਸਵਾਲ ਤਾਂ ਇਹ ਵੀ ਹੈ ਕਿ ਜੇਕਰ ਰੈਵਨਿਊ ਆਫੀਸਰਸ ਨੂੰ ਪਤਾ ਹੈ ਕਿ ਅਜਿਹੇ ਲੋਕ ਹੈਗੇ ਨੇ ਜਿਨ੍ਹਾਂ ਨੇ ਦੋ ਨੰਬਰ ਦੀ ਕਮਾਈ ਕਰਕੇ ਕੋਈ ਆਪਣੀ ਪ੍ਰਾਪਰਟੀ ਜਾਂ ਕੋਈ ਕਮਾਈ ਕੀਤੀ ਹੋਈ ਹੈ, ਤਾਂ ਉਹ ਰੱਖ ਕੇ ਕਿਉਂ ਬੈਠੇ ਨੇ, ਹੁਣ ਤੱਕ ਉਜਾਗਰ ਕਿਉਂ ਨਹੀਂ ਕਰ ਰਹੇ?
ਸਾਡੇ ਤੇ ਚਿੱਕੜ ਸੁੱਟਦੇ ਆ, ਅਸੀਂ ਉਹਨਾਂ ਦੇ ਕੱਚੇ ਚਿੱਠੇ ਵੀ ਸਾਰੇ ਉਜਾਗਰ ਕਰਾਂਗੇ ਔਰ ਉਹਨਾਂ ਦੀਆਂ ਜੋ ਬੇਨਾਮੀਆਂ ਨਾਮੀਆਂ ਜੋ ਪ੍ਰਾਪਰਟੀਆਂ ਹੈਗੀਆਂ, ਉਹ ਸਾਡੇ ਕੋਲ ਕੁਝ ਦੀ ਲਿਸਟ ਪਹੁੰਚ ਗਈ ਹੈ ਲਗਭਗ, ਬਾਕੀ ਵੀ ਅਸੀਂ ਤਿਆਰ ਕਰਕੇ ਸਾਰੀਆਂ ਉਹਦੇ ਵਿੱਚ, ਚਾਹੇ ਉਹ ਵਿਜੀਲੈਂਸ ਦੇ ਅਫਸਰ ਆ, ਚਾਹੇ ਕੋਈ ਹੋਰ ਵੱਡੇ ਅਫਸਰ ਆ, ਚਾਹੇ ਕੋਈ ਪੋਲੀਟੀਕਲ ਬੰਦੇ ਆ, ਜਿਹੜਾ ਵੀ ਕੋਈ ਸਾਡੇ ਉੱਤੇ ਚਿੱਕੜ ਸਿੱਟਣ ਦੀ ਕੋਸ਼ਿਸ਼ ਕਰੂਗਾ ਬਿਨਾਂ ਗੱਲ ਤੋਂ, ਅਸੀਂ ਉਹਦਾ ਪਰਦਾ ਜਿਹੜਾ ਉਹ ਫਾਸ਼ ਕਰਾਂਗੇ ਆਉਣ ਵਾਲੇ ਦਿਨਾਂ 'ਚ।
ਇਹ ਪਰਦਾ ਕਦੋਂ ਫਾਸ਼ ਹੁੰਦਾ ਇਹ ਵੀ ਦੇਖਣਾ ਹੋਏਗਾ। ਚਿੱਕੜ ਸੁੱਟਣ ਦੀ ਕੋਸ਼ਿਸ਼ ਜੋ ਕਰੇਗਾ ਉਸ ਦਾ ਪਰਦਾ ਫਾਸ਼। ਪਰ ਸਵਾਲ ਇਹ ਹੈ ਕਿ ਆਖਿਰ ਕਿਉਂ ਦਬਾ ਕੇ ਰੱਖੀਆਂ ਜਾਂਦੀਆਂ ਨੇ ਇਸ ਤਰੀਕੇ ਦੀਆਂ ਫਾਈਲਾਂ? ਖੈਰ, ਜਦੋਂ ਚੇਤਾਵਨੀ ਭਰੇ ਲਹਿਜ਼ੇ ਦੇ ਵਿੱਚ ਰੈਵਨਿਊ ਆਫੀਸਰਸ ਦੀ ਐਸੋਸੀਏਸ਼ਨ ਐਲਾਨ ਕਰੇ ਕਿ ਜਿਹੜਾ ਸਾਡੇ ਉੱਤੇ ਉਂਗਲ ਚੁੱਕੇਗਾ ਅਸੀਂ ਵੀ ਉਹਦੇ ਖਿਲਾਫ ਐਕਸ਼ਨ ਲਵਾਂਗੇ ਜਾਂ ਉਸ ਦਾ ਉਜਾਗਰ ਕਰਾਂਗੇ ਕਿ ਉਹਦੇ ਕੋਲ ਕਿੰਨੀ ਕਮਾਈ ਹੈ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਸਵਾਲ ਇਹ ਵੀ ਹੈ ਕਿ ਦੋਵੇਂ ਪਾਸੇ ਮਾਮਲਾ ਗੜਬੜ ਹੈ ਕਿ ਤੁਸੀਂ ਸਾਡੇ ਬਾਰੇ ਨਾ ਬੋਲੋ, ਅਸੀਂ ਤੁਹਾਡੇ ਬਾਰੇ ਨਹੀਂ ਬੋਲਾਂਗੇ, ਕੋਈ ਸੈਟਿੰਗ ਚੱਲ ਰਹੀ ਹੈ, ਇੱਕ ਅਹਿਮ ਸਵਾਲ ਹੈ। ਖੈਰ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਦੋ ਸਿੱਖ ਭਰਾਵਾਂ ਦੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਐਕਸ਼ਨ ਹੋਇਆ। ਰਿਸ਼ੀਕੇਸ਼ ਪੁਲਿਸ ਨੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਜੇ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪਾਰਕਿੰਗ ਨੂੰ ਲੈ ਕੇ ਪੂਰਾ ਵਿਵਾਦ ਹੋਇਆ ਸੀ। ਸਿੱਖ ਭਰਾਵਾਂ ਦੀ ਕੁੱਟਮਾਰ ਦੀ ਜਥੇਦਾਰ ਸਾਹਿਬ ਦੇ ਵੱਲੋਂ ਨਿਖੇਧੀ ਕੀਤੀ ਗਈ ਔਰ ਸਿੱਖਾਂ ਦੀ ਦਸਤਾਰ ਤੇ ਕੇਸਾਂ ਨੂੰ ਨਿਸ਼ਾਨਾ ਬਣਾਉਣਾ ਸ਼ਰਮਨਾਕ ਹੈ, ਇਹ ਵੀ ਜਥੇਦਾਰ ਸਾਹਿਬ ਦੇ ਵੱਲੋਂ ਕਿਹਾ ਗਿਆ ਸੀ। ਮਾਮਲਾ ਬਹੁਤ ਭਖਿਆ। ਰਿਸ਼ੀਕੇਸ਼ ਦੇ ਵਿੱਚ ਜਿਹੜਾ ਪੂਰਾ ਘਟਨਾਕ੍ਰਮ ਵਾਪਰਿਆ ਸੀ ਉਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਔਰ ਉੱਤਰਾਖੰਡ ਸਰਕਾਰ ਨੂੰ ਮਾਮਲੇ 'ਚ ਦਖਲ ਦੇਣ ਦੀ ਮੰਗ ਕੀਤੀ ਸੀ। ਪੰਜਾਬ ਸਰਕਾਰ ਨੂੰ ਕਿਹਾ ਸੀ ਕਿ ਤੁਸੀਂ ਦਖਲ ਦੇਵੋ। ਪੰਜਾਬ ਸਰਕਾਰ ਦੀ ਸਟੇਟਮੈਂਟ ਆਈ, ਉੱਤਰਾਖੰਡ ਸਰਕਾਰ ਦੇ ਕੋਲ ਪੰਜਾਬ ਸਰਕਾਰ ਪਹੁੰਚ ਕਰੇ, ਜਥੇਦਾਰ ਸਾਹਿਬ ਦੇ ਵੱਲੋਂ ਇਹ ਕਿਹਾ ਗਿਆ ਤੇ ਕਿਹਾ ਗਿਆ ਕਿ ਘੱਟ ਗਿਣਤੀਆਂ ਦੀ ਸੁਰੱਖਿਆ ਤੇ ਆਜ਼ਾਦੀ ਬਰਕਰਾਰ ਹੋਣੀ ਚਾਹੀਦੀ ਹੈ। ਉਧਰ ਐਸਜੀਪੀਸੀ ਨੇ ਵੀ ਇਸ ਪੂਰੇ ਮਾਮਲੇ ਦਾ ਨੋਟਿਸ ਲਿਆ। ਕਿ ਕੁੱਲ ਮਿਲਾ ਕੇ ਇਸ ਪੂਰੇ ਮਾਮਲੇ ਦੇ ਉੱਤੇ ਸਿੱਖ ਜਥੇਬੰਦੀਆਂ ਤਾਂ ਬਹੁਤ ਕਰੜੇ ਲਹਿਜੇ ਦੇ ਵਿੱਚ ਵਿਰੋਧ ਕਰ ਰਹੀਆਂ ਨੇ, ਪਰ ਕਾਬਲੇ ਗੌਰ ਹੈ ਕਿ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਐਕਸ਼ਨ ਹੋ ਗਿਆ ਹੈ ਔਰ ਰਿਸ਼ੀਕੇਸ਼ ਪੁਲਿਸ ਨੇ ਤਿੰਨ ਲੋਕਾਂ ਨੂੰ, ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ ਦੋ ਸਿੱਖ ਭਰਾਵਾਂ ਦੇ ਉੱਤੇ ਹਮਲਾ ਕਰਨ।
देखिए, इसमें कल जो शिकायत हमें प्राप्त हुई थी उसमें पता चला था कि बाजार में एक जगह पर जो ये वीरपाल नाम के हैं, ये वहाँ पर गए थे और इन्होंने पार्किंग को लेकर कुछ विवाद हुआ था और इसके बाद फिर वो लड़ाई झगड़े तक और तोड़फोड़ तक पहुंच गया, जिसमें कि एक बड़ी घटना हो गई थी, जिसके संबंध में जो हमें एप्लीकेशन प्राप्त हुई थी उसमें संबंधित धाराओं में मुकदमा दर्ज कर लिया गया है और आगे की कार्रवाई की जा रही है।
कितने लोगों के खिलाफ मुकदमा दर्ज हुआ, कितने गिरफ्तारी हुई इस मामले में?
देखिए, इसमें तीन नेम्ड हैं और बाकी सब अज्ञात हैं। उनके अज्ञात को भी अब आइडेंटिफाई किया जा रहा है। जो अज्ञात थे उनमें से तीन की अरेस्टिंग की जा चुकी है और बाकी के लिए टीम गठित है और उनकी भी जल्दी गिरफ्तारी की जाएगी।
ਹੁਣ ਅੱਗੇ ਵਧਦੇ ਹਾਂ, ਇੱਕ ਹੋਰ ਵੱਡੀ ਖਬਰ ਹੈ, ਉਸ ਦਾ ਰੁਖ ਕਰਦੇ ਹਾਂ। ਖਬਰ ਹੈ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ ਇੱਕ ਆਟੋ ਡਰਾਈਵਰ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਫਾਟਕ ਪਾਰ ਕਰਨ ਦੇ ਸਮੇਂ ਰੇਲਵੇ ਟਰੈਕ ਦੇ ਉੱਤੇ ਆਟੋ ਜਾ ਕੇ ਖੜ ਗਿਆ। ਉਸ ਦੀਆਂ ਕੁਝ ਤਸਵੀਰਾਂ, ਜਿਵੇਂ ਇੱਕ ਰੇਲਵੇ ਟਰੈਕ ਤੋਂ ਟਰੈਕ ਤੇ ਖੜਾ ਆਟੋ ਤੇ ਦੂਜੇ ਟਰੈਕ ਦੇ ਉੱਤੇ ਟ੍ਰੇਨ ਆ ਗਈ। ਆਟੋ ਦੇ ਵਿੱਚ ਕਈ ਸਕੂਲੀ ਬੱਚੇ ਸਵਾਰ ਸਨ ਤੇ ਖੁਦਾ ਨਾ ਖਾਸਤਾ ਜੇ ਉਸੇ ਟਰੈਕ ਦੇ ਉੱਤੇ ਟ੍ਰੇਨ ਆ ਰਹੀ ਹੁੰਦੀ ਤਾਂ ਫਿਰ ਬਹੁਤ ਵੱਡਾ ਹਾਦਸਾ ਕੋਈ ਵਾਪਰ ਸਕਦਾ ਸੀ ਤੇ ਕਈ ਜਿਹੜੇ ਬੱਚਿਆਂ ਦੀ ਜਾਨ ਵੀ ਜ਼ੋਖਿਮ ਦੇ ਵਿੱਚ ਪੈ ਸਕਦੀ ਸੀ। ਤਾਂ ਕਾਬਲੇ ਗੌਰ ਹੈ, ਆਮ ਤੌਰ ਤੇ ਕਈ ਲੋਕ ਜਿਹੜੇ ਹੁੰਦੇ ਨੇ ਉਹਨਾਂ ਨੂੰ ਬਹੁਤ ਕਾਹਲੀ ਹੁੰਦੀ ਹੈ ਕਿ ਅਸੀਂ ਫਟਾਫਟ ਕ੍ਰਾਸ ਕਰ ਜਾਈਏ, ਤਾਂ ਇਸ ਵਿਚਾਲੇ ਫਾਟਕ ਲੱਗਣ ਦੇ ਬਾਵਜੂਦ ਜਿਹੜਾ ਰੇਲਵੇ ਟਰੈਕ ਦੇ ਉੱਤੇ ਤੁਹਾਨੂੰ ਨਜ਼ਰ ਆ ਰਿਹਾ ਆਟੋ, ਇਨਫੈਕਟ ਦੋ ਨੇ, ਇੱਕ ਖੱਬੇ ਪਾਸੇ ਆਟੋ ਹੈ ਜਿਹੜਾ ਪੀਲਾ ਤੇ ਹਰੇ ਰੰਗ ਵਾਲਾ ਆਟੋ ਦਾ ਆਮ ਤੌਰ ਤੇ ਜਿਹੜਾ ਕਲਰ ਹੁੰਦਾ ਉਹ ਵਾਲਾ ਆਟੋ ਖੜਾ ਨਜ਼ਰ ਆ ਰਿਹਾ ਹੈ, ਇੱਕ ਉਹਦੇ ਸੱਜੇ ਪਾਸੇ ਹੋਰ ਖੜਾ ਆਟੋ, ਉਸ ਦੇ ਵਿੱਚ ਉਹ ਬੈਟਰੀ ਵਾਲਾ ਆਟੋ ਹੈ।
ਹਾਲਾਂਕਿ ਉਹ ਜਿਹੜਾ ਆਟੋ ਡਰਾਈਵਰ ਉਸਨੇ ਦੂਰ ਤੋਂ ਜ਼ਰੂਰ ਦੇਖ ਲਿਆ ਹੋਵੇਗਾ ਕਿ ਟ੍ਰੇਨ ਦੂਜੇ ਟਰੈਕ ਦੇ ਉੱਤੇ ਆ ਰਹੀ ਹੈ, ਪਰ ਇਹ ਓਵਰ ਕੌਨਫੀਡੈਂਸ ਵੀ ਕਈ ਵਾਰ ਹੋ ਜਾਂਦਾ ਹੈ ਕਿ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਟ੍ਰੇਨ ਕਿਹੜੇ ਟਰੈਕ ਦੇ ਉੱਤੇ ਆ ਰਹੀ ਹੈ, ਕਿਉਂਕਿ ਬਿਲਕੁਲ ਨੇੜੇ ਆ ਕੇ ਵੀ ਕਈ ਵਾਰ ਟ੍ਰੇਨ ਜਿਹੜਾ ਆਪਣਾ ਕਾਂਟਾ ਬਦਲ ਲੈਂਦੀ ਹੈ ਜਾਂ ਫਿਰ ਉਸ ਨੂੰ ਦੂਜੇ ਟਰੈਕ ਦੇ ਉੱਤੇ ਭੇਜਿਆ ਜਾਂਦਾ ਹੈ। ਬਹੁਤ ਵੱਡਾ ਹਾਦਸਾ ਹੋਣ ਤੋਂ ਬਚਿਆ ਹੈ ਔਰ ਕਿਤੇ ਨਾ ਕਿਤੇ ਬਹੁਤ ਵੱਡੀ ਲਾਪਰਵਾਹੀ ਹੈ। ਖੈਰ, ਪੁਲਿਸ ਦੀ ਨੌਲੇਜ ਦੇ ਵਿੱਚ ਵੀ ਇਹ ਪੂਰਾ ਮਾਮਲਾ ਪਹੁੰਚੇਗਾ। ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ 'ਚ ਰੇਲਵੇ ਪੁਲਿਸ ਦਾ ਵੀ ਮਾਮਲਾ ਬਣਦਾ, ਉਹ ਕੀ ਕਾਰਵਾਈ ਕਰਦੇ ਨੇ, ਤੇ ਦੂਜੇ ਪਾਸੇ ਜਿਹੜੇ ਮਾਪੇ ਭੇਜਦੇ ਨੇ ਇਸ ਆਟੋ ਦੇ ਵਿੱਚ ਆਪਣੇ ਬੱਚਿਆਂ ਨੂੰ, ਉਹ ਜ਼ਰੂਰ ਧਿਆਨ ਦੇਣ।
ਦੋਸਤੋ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਅੰਮ੍ਰਿਤਸਰ ਦੀ ਵੀਡੀਓ ਆ ਔਰ ਇਸ ਵੀਡੀਓ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਕਿੱਡਾ ਵੱਡਾ ਹਾਦਸਾ ਜਿਹੜਾ ਹੋਣ ਤੋਂ ਬਚ ਗਿਆ। ਛੋਟੇ-ਛੋਟੇ ਬੱਚੇ ਸਕੂਲ ਦੇ ਆਟੋ ਦੇ ਵਿੱਚ ਆ। ਟ੍ਰੇਨ ਕਿਸੇ ਵਕਤ ਵੀ ਜਿਹੜਾ ਕੋਈ ਹਾਦਸਾ ਹੋ ਸਕਦਾ ਸੀ, ਟ੍ਰੇਨ ਲੰਘ ਗਈ, ਫਾਟਕ ਬੰਦ ਹੋ ਗਏ। ਇੰਨੀ ਲਾਪਰਵਾਹੀ, ਇਹ ਲਾਪਰਵਾਹੀ ਨਾਲੇ ਤੇ ਉਸ ਆਟੋ ਵਾਲੇ ਡਰਾਈਵਰ ਦੀ ਆ, ਨਾਲੇ ਉਸ ਮੁਲਾਜ਼ਮ ਦੀ ਆ ਜਿਹਨੇ ਫਾਟਕ ਉਸੇ ਵੇਲੇ ਬੰਦ ਕਰ ਦਿੱਤਾ।
ਲਾਜ਼ਮੀ ਤੌਰ ਤੇ ਵੱਡੀ ਲਾਪਰਵਾਹੀ ਹੈ, ਕਿਉਂਕਿ ਜਦੋਂ ਬੱਚਿਆਂ ਦੀ ਜਾਨ ਨੂੰ ਜ਼ੋਖਿਮ ਦੇ ਵਿੱਚ ਇਸ ਕਰਕੇ ਪਾ ਦਿੱਤਾ ਜਾਵੇ ਕਿ ਸ਼ਾਇਦ ਇੱਕ ਮਿੰਟ ਜਾਂ ਦੋ ਮਿੰਟ ਬਚ ਜਾਣਗੇ, ਫਾਟਕ ਖੁੱਲੇਗਾ ਤਾਂ ਨਿਕਲੇਗਾ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਐਸਕੇਐਮ ਦੇ ਨਾਲ ਮੀਟਿੰਗ ਜੋ ਜਾਰੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ। ਚੰਡੀਗੜ੍ਹ ਦੇ ਵਿੱਚ ਮੀਟਿੰਗ ਜਾਰੀ ਹੈ ਪੰਜਾਬ ਭਵਨ ਦੇ ਵਿੱਚ, ਔਰ ਸੀਐਮ ਦੇ ਨਾਲ ਮੀਟਿੰਗ ਤੋਂ ਪਹਿਲਾਂ ਕਿਸਾਨਾਂ ਨੇ ਖੁਦ ਵੀ ਮੰਥਨ ਕੀਤਾ ਤੇ ਹੁਣ ਸੀਐਮ ਦੇ ਨਾਲ ਵੀ ਮੰਥਨ ਜਾਰੀ ਹੈ, ਸਰਕਾਰ ਦੇ ਨਾਲ ਮੰਥਨ ਜਾਰੀ ਹੈ। ਸੀਐਮ ਦੇ ਅੱਗੇ ਆਪਣੀਆਂ ਮੰਗਾਂ ਰੱਖੀਆਂ ਗਈਆਂ ਨੇ ਮੋਰਚੇ ਦੇ ਵੱਲੋਂ। ਚੰਡੀਗੜ੍ਹ ਦੇ ਵਿੱਚ ਧਰਨੇ ਦੇ ਲਈ ਕਿਸਾਨਾਂ ਨੇ ਪ੍ਰਸ਼ਾਸਨ ਤੋਂ ਥਾਂ ਮੰਗੀ ਹੈ। ਪਰਸੋਂ ਯਾਨੀ ਕਿ ਪੰਜ ਮਾਰਚ ਧਰਨਾ ਲਗਾਉਣ ਦਾ ਐਲਾਨ ਕੀਤਾ ਹੈ ਤੇ ਇਹ ਵੀ ਐਲਾਨ ਕੀਤਾ ਕਿ ਅਸੀਂ ਚਾਰ ਮਾਰਚ ਨੂੰ ਹੀ ਚੰਡੀਗੜ੍ਹ ਵਾਲੇ ਪਾਸੇ ਕੂਚ ਕਰ ਦੇਵਾਂਗੇ ਤੇ ਫਿਰ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਅਸੀਂ ਐਂਟਰੀ ਕਰਾਂਗੇ ਔਰ ਉੱਥੇ ਪੱਕਾ ਧਰਨਾ ਲਗਾਇਆ ਜਾਵੇਗਾ ਇੱਕ ਹਫ਼ਤੇ ਦੇ ਲਈ। ਹਾਲਾਂਕਿ ਇਹ ਵੀ ਸਾਫ਼ ਕੀਤਾ ਗਿਆ ਕਿ ਇੱਕ ਹਫ਼ਤੇ ਦੇ ਲਈ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਤੇ ਉਸ ਤੋਂ ਬਾਅਦ ਅੱਗੇ ਦੀ ਜਿਹੜੀ ਰਣਨੀਤੀ ਹੈ ਉਹ ਉਲੀਕੀ ਜਾਵੇਗੀ, ਯਾਨੀ ਕਿ ਸਰਕਾਰ ਦੇ ਨਾਲ ਮੀਟਿੰਗਾਂ ਦਾ ਕੀ ਨਤੀਜਾ ਨਿਕਲਦਾ ਹੈ ਉਹ ਦੇਖਣਾ ਹੋਏਗਾ। ਚੰਡੀਗੜ੍ਹ ਦੇ ਵਿੱਚ ਧਰਨੇ ਦੇ ਲਈ ਕਿਸਾਨਾਂ ਨੇ ਪ੍ਰਸ਼ਾਸਨ ਤੋਂ ਥਾਂ ਮੰਗੀ ਹੈ। ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਧਰਨਾ ਲਗਾਉਣ ਦਾ ਐਲਾਨ ਕੀਤਾ ਹੈ, ਪਰ ਉਸ ਤੋਂ ਪਹਿਲਾਂ ਅੱਜ ਵਾਲੀ ਮੀਟਿੰਗ ਦੇ ਉੱਤੇ ਬਹੁਤ ਨਜ਼ਰਾਂ ਸਭ ਦੀਆਂ ਹੋਣਗੀਆਂ ਕਿ ਇਸ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਹੱਲ ਨਿਕਲ ਆਵੇ ਤਾਂ ਕਿ ਜਿਹੜਾ ਚੰਡੀਗੜ੍ਹ ਵਾਲਾ ਪ੍ਰੋਟੈਸਟ ਆ ਉਹ ਕਰਨ ਦੀ ਜ਼ਰੂਰਤ ਹੀ ਕਿਸਾਨਾਂ ਨੂੰ ਨਾ ਪਵੇ। ਉਧਰ ਪੰਜਾਬ ਸਰਕਾਰ ਨੇ ਸਨਅਤਕਾਰਾਂ ਨੂੰ ਵੱਡੀ ਰਾਹਤ ਦਿੰਦੇ ਹੋਏ ਦੋ ਵਨ ਟਾਈਮ ਸੈਟਲਮੈਂਟ ਯੋਜਨਾਵਾਂ ਨੂੰ ਮਨਜ਼ੂਰੀ ਦਿੱਤੀ ਹੈ। ਪਹਿਲੀ ਯੋਜਨਾ ਲੈਂਡ ਐਨਹਾਂਸਮੈਂਟ ਸਕੀਮ ਹੈ, ਜਿਸ ਦੇ ਤਹਿਤ ਸਨਅਤਕਾਰਾਂ ਨੂੰ ਅੱਠ ਫੀਸਦ ਸਧਾਰਨ ਵਿਆਜ ਦੇ ਨਾਲ ਆਪਣਾ ਬਕਾਇਆ ਰਾਸ਼ੀ ਦਾ ਭੁਗਤਾਨ ਕਰਨਾ ਹੋਵੇਗਾ। ਇਸ ਯੋਜਨਾ ਦੇ ਵਿੱਚ ਕੰਪਾਊਂਡਿੰਗ ਵਿਆਜ ਅਤੇ ਪੈਨਲਟੀ ਮਾਫ ਕਰ ਦਿੱਤੀ ਗਈ ਹੈ।
ਜਿਹੜੀਆਂ ਕਿ ਕਿਸ਼ਤਾਂ ਟੁੱਟੀਆਂ ਹੋਈਆਂ ਜਾਂ ਜਿਨ੍ਹਾਂ ਦੇ ਉੱਤੇ ਕਿਸੇ ਕਿਸਮ ਦਾ ਵਿਆਜ ਪਏ ਹੋਏ ਨੇ, ਉਹ ਸਾਰਾ penal interest, compounding interest total ਮਾਫ ਕਰਕੇ ਸਿਰਫ ਅੱਠ ਪਰਸੈਂਟ ਤੁਸੀਂ ਆਪਣੀ ਇਹਦੀ ਕਾਸਟ ਭਰੋ ਤੇ ਇਹਦਾ ਜਿਹੜਾ ਲਾਭ ਹੈ ਉਹ ਉਠਾਓ।
ਦੂਜੀ ਯੋਜਨਾ ਪ੍ਰਿੰਸੀਪਲ ਅਮਾਉਂਟ ਦੇ ਨਾਲ ਜੁੜੀ O T S scheme ਹੈ, ਜਿਸ ਦੇ ਵਿੱਚ ਵੀ ਅੱਠ ਫੀਸਦ ਵਿਆਜ ਦੇਣਾ ਹੋਵੇਗਾ। ਲੋਕਾਂ ਦੀ ਸਹੂਲਤ ਦੇ ਲਈ ਦੋ ਹੈਲਪ ਕਾਊਂਟਰ ਵੀ ਸਥਾਪਿਤ ਕੀਤੇ ਜਾਣਗੇ।
ਇਸ ਸਕੀਮ ਨੂੰ ਜਿਨ੍ਹਾਂ ਦੀ ਪ੍ਰਿੰਸੀਪਲ ਅਮਾਉਂਟ ਟੁੱਟੀ ਹੋਈ ਹੈ, ਉਹਨਾਂ ਨੂੰ ਵੀ ਕੋਈ ਕੰਪਾਊਂਡਿੰਗ ਫੀਸ ਨਹੀਂ ਭਰਨ ਦੀ ਜ਼ਰੂਰਤ, ਕੋਈ ਕੰਪਾਊਂਡਿੰਗ, ਕੋਈ ਪੀਨਲ ਇੰਟਰਸਟ ਭਰਨ ਦੀ ਜ਼ਰੂਰਤ ਨਹੀਂ। ਇਹਦੇ ਤੇ ਵੀ ਅਸੀਂ ਫਲੈਟ ਅੱਠ ਪਰਸੈਂਟ ਲਿਆ ਸਕੀਮ, ਅੱਠ ਪਰਸੈਂਟ ਭਰੋ ਔਰ ਆਪਣੇ ਪਲਾਟਸ ਨੂੰ ਬੜੇ ਮਾਣ ਤੇ ਇੱਜ਼ਤ ਦੇ ਨਾਲ ਆਪਣੇ ਨਾਮ ਕਰਵਾਓ।
ਦੋਵੇਂ ਯੋਜਨਾਵਾਂ ਇਕੱਤੀ ਦਸੰਬਰ ਤੱਕ ਲਾਗੂ ਰਹਿਣਗੀਆਂ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਦੇ ਨਾਲ ਘੱਟੋ-ਘੱਟ ਚਾਰ ਹਜ਼ਾਰ ਸਨਅਤਕਾਰਾਂ ਨੂੰ ਲਾਭ ਮਿਲੇਗਾ। ਉਧਰ ਪੰਚਕੂਲਾ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਸੁਰੱਖਿਆ ਦੇ ਵਿੱਚ ਇੱਕ ਵੱਡੀ ਕੁਤਾਹੀ ਦਾ ਮਾਮਲਾ ਸਾਹਮਣੇ ਆਇਆ ਹੈ, ਜਦੋਂ ਪੂਰੀ ਜਿਹੜਾ ਕਾਫਲਾ ਹੈ ਜਾਂ ਕਹੀਏ ਕਿ ਸੀਐਮ ਦੀ ਸਿਕਿਉਰਿਟੀ ਦੇ ਨੇੜੇ ਪਹੁੰਚ ਗਿਆ ਇੱਕ ਬਾਈਕ ਸਵਾਰ। ਦਰਅਸਲ ਸੀਐਮ ਪੰਚਕੂਲਾ ਦੇ ਹੋਟਲ ਦੇ ਵਿੱਚ ਬਜਟ ਨੂੰ ਲੈ ਕੇ ਸੱਦੀ ਗਈ ਮੀਟਿੰਗ ਦੇ ਵਿੱਚ ਪਹੁੰਚੇ। ਉਸ ਸਮੇਂ ਸੀਐਮ ਸੈਣੀ ਦੀ ਕਾਰ ਦੇ ਕੋਲ ਬਾਈਕ ਸਵਾਰ ਨੌਜਵਾਨ ਪਹੁੰਚ ਗਿਆ। ਇਸ ਨੂੰ ਦੇਖ ਕੇ ਉੱਥੇ ਤੈਨਾਤ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਨੌਜਵਾਨ ਨੂੰ ਰੋਕਣ ਪਹੁੰਚੇ ਪੁਲਿਸ ਮੁਲਾਜ਼ਮਾਂ ਦੇ ਨਾਲ ਨੌਜਵਾਨ ਦੀ ਤਕਰਾਰ ਵੀ ਹੋਈ। ਪੁਲਿਸ ਅਧਿਕਾਰੀ ਨੇ ਬਾਈਕ ਦੀ ਚਾਬੀ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਨੌਜਵਾਨ ਨੇ ਉਹਨਾਂ ਨੂੰ ਹੱਥ ਤੋੜਨ ਦੀ ਧਮਕੀ ਦੇ ਦਿੱਤੀ।
ਦੋ ਮਿੰਟ ਸਾਰੇ।
ਇਹ ਡਰਾਮਾ ਕਾਫੀ ਦੇਰ ਤੱਕ ਚੱਲਦਾ ਰਿਹਾ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਤੇ ਪੁਲਿਸ ਹੁਣ ਉਸ ਤੋਂ ਪੁੱਛ ਪੜਤਾਲ ਕਰ ਰਹੀ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਹਰਿਆਣਾ ਦੇ ਰੋਹਤਕ ਤੋਂ। ਇੱਕ ਬਹੁਤ ਚਰਚਿਤ ਮਰਡਰ ਕੇਸ ਇਸ ਸਮੇਂ ਸੁਰਖੀਆਂ ਦੇ ਵਿੱਚ ਹੈ। ਕਾਂਗਰਸੀ ਆਗੂ ਹਿਮਾਨੀ ਨਰਵਾਲ ਦੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ। ਹਿਮਾਨੀ ਦੇ ਕਤਲ ਦੇ ਇਲਜ਼ਾਮ 'ਚ ਉਸਦੇ ਬੁਆਏਫ੍ਰੈਂਡ ਸਚਿਨ ਨੂੰ ਗ੍ਰਿਫਤਾਰ ਕੀਤਾ ਗਿਆ। ਸਚਿਨ ਨੇ ਮੋਬਾਈਲ ਚਾਰਜਰ ਦੀ ਤਾਰ ਦੇ ਨਾਲ ਗਲਾ ਘੁੱਟ ਕੇ ਕਤਲ ਕੀਤਾ ਸੀ। ਸਚਿਨ ਸਤਾਈ ਫਰਵਰੀ ਦੀ ਰਾਤ ਹਿਮਾਨੀ ਦੇ ਰੋਹਤਕ ਦੇ ਵਿਜੇਨਗਰ ਸਥਿਤ ਘਰ ਦੇ ਵਿੱਚ ਹੀ ਰੁਕਿਆ। ਰਾਤ ਦੇ ਵਿੱਚ ਦੋਵਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ, ਜਿਸ ਤੋਂ ਬਾਅਦ ਉਸਨੇ ਹਿਮਾਨੀ ਦਾ ਮਰਡਰ ਕਰ ਦਿੱਤਾ।
और सत्ताईस तारीख को, सत्ताईस फरवरी को ये लड़का उनके घर पे आया और इनकी आपस में कहा सुनी होगी और इसने के ये जो मोबाइल चार्जर की केबल है उससे गला घोट के और उसको वहीं मार दिया। उसके बाद जो इसके जेवर थे, लैपटॉप था या जो दूसरा सामान कीमती था, उसको ले जाके अपना जो उसकी शॉप थी, दुकान या अपना झज्जर के अंदर, वहाँ छुपाया।
ਸਚਿਨ ਹਿਮਾਨੀ ਦੀਆਂ ਅੰਗੂਠੀਆਂ, ਸੋਨੇ ਦੀ ਚੇਨ, ਮੋਬਾਈਲ, ਲੈਪਟਾਪ ਅਤੇ ਹੋਰ ਗਹਿਣੇ ਇੱਕ ਬੈਗ ਦੇ ਵਿੱਚ ਲੈ ਕੇ ਹਿਮਾਨੀ ਦੀ ਹੀ ਸਕੂਟੀ ਦੇ ਉੱਤੇ ਆਪਣੀ ਦੁਕਾਨ ਦੇ ਉੱਤੇ ਚਲਾ ਗਿਆ। ਇਸ ਤੋਂ ਬਾਅਦ ਮੁਲਜ਼ਮ ਲਾਸ਼ ਨੂੰ ਟਿਕਾਣੇ ਲਗਾਉਣ ਦੇ ਲਈ ਰਾਤ ਦਸ ਵਜੇ ਵਾਪਸ ਵਿਜੇਨਗਰ ਆਇਆ ਅਤੇ ਸਕੂਟੀ ਨੂੰ ਘਰ ਦੇ ਉੱਤੇ ਖੜਾ ਕਰਕੇ ਆਟੋ ਦੇ ਜ਼ਰੀਏ ਸੂਟਕੇਸ ਦੇ ਵਿੱਚ ਲਾਸ਼ ਲੈ ਕੇ ਦਿੱਲੀ ਬਾਈਪਾਸ ਰੋਹਤਕ ਪਹੁੰਚਿਆ। ਉੱਥੋਂ ਬੱਸ ਦੇ ਵਿੱਚ ਬੈਠ ਕੇ ਸਾਂਪਲਾ ਚਲਾ ਗਿਆ। ਸਾਂਪਲਾ ਬੱਸ ਸਟੈਂਡ ਦੇ ਕੋਲ ਸੂਟਕੇਸ ਦੇ ਵਿੱਚ ਰੱਖੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸੁੱਟ ਕੇ ਫਰਾਰ ਹੋ ਗਿਆ।
ਔਰ ਬਹੁਤ ਹੀ ਸ਼ਾਤਰਾਨਾ ਤਰੀਕੇ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪਰ ਹੁਣ ਪੁਲਿਸ ਦੇ ਹੱਥੇ ਇਹ ਸ਼ਖਸ ਚੜ੍ਹ ਚੁੱਕਿਆ ਹੈ। ਉਧਰ ਕਾਂਗਰਸ ਦੀ ਨੈਸ਼ਨਲ ਸਪੋਕਸਪਰਸਨ ਸ਼ਮਾ ਮੁਹੰਮਦ ਨੇ ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਰੋਹਿਤ ਸ਼ਰਮਾ ਦੀ ਫਿਟਨੈਸ ਅਤੇ ਕਪਤਾਨੀ ਦੇ ਉੱਤੇ ਸਵਾਲ ਚੁੱਕੇ, ਜਿਸ ਤੇ ਬਵਾਲ ਹੋ ਗਿਆ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਕਿ ਖਿਡਾਰੀ ਦੇ ਤੌਰ ਦੇ ਉੱਤੇ ਰੋਹਿਤ ਸ਼ਰਮਾ ਮੋਟੇ ਨੇ, ਉਹਨਾਂ ਨੂੰ ਆਪਣਾ ਵਜ਼ਨ ਘੱਟ ਕਰਨਾ ਚਾਹੀਦਾ ਹੈ। ਰੋਹਿਤ ਭਾਰਤ ਦੇ ਸਭ ਤੋਂ ਨਿਰਾਸ਼ ਕਰਨ ਵਾਲੇ ਕਪਤਾਨ ਨੇ। ਕਾਂਗਰਸ ਦੇ ਬੁਲਾਰੇ ਦੇ ਬਿਆਨ ਨੂੰ ਬੀਜੇਪੀ ਨੇ ਇੱਕ ਸੈਲਫ ਮੇਡ ਚੈਂਪੀਅਨ ਦਾ ਅਪਮਾਨ ਅਤੇ ਬਾਡੀ ਸ਼ੇਮਿੰਗ ਦੱਸਿਆ, ਪਰ ਸ਼ਮਾ ਨੂੰ ਆਪਣੀ ਪੋਸਟ ਦੇ ਵਿੱਚ ਬਾਡੀ ਸ਼ੇਮਿੰਗ ਵਰਗਾ ਕੁਝ ਨਹੀਂ ਲੱਗ ਰਿਹਾ।
Just a generic tweet about uh, a fitness of a sports person. It is not body shaming. It's about the fitness of a sports person. I always believe a sports person has to be fit. So I felt he's a bit overweight and I just tweeted on that. And I've been attacked for no reason, you know.
ਹਾਲਾਂਕਿ ਇਸ ਬਿਆਨ ਤੋਂ ਬਾਅਦ ਕਾਂਗਰਸ ਨੇ ਸ਼ਮਾ ਤੋਂ ਸੋਸ਼ਲ ਮੀਡੀਆ ਪੋਸਟ ਡਿਲੀਟ ਕਰਨ ਨੂੰ ਕਿਹਾ ਹੈ। ਇਸ ਤੋਂ ਬਾਅਦ ਸ਼ਮਾ ਮੁਹੰਮਦ ਨੇ ਪੋਸਟ ਹਟਾ ਵੀ ਦਿੱਤੀ। ਔਰ ਕਾਬਲੇ ਗੌਰ ਹੈ ਕਿ ਚੈਂਪੀਅਨਸ ਟਰਾਫੀ ਦੇ ਵਿੱਚ ਇਸ ਸਮੇਂ ਓਡੀਆਈ ਕ੍ਰਿਕਟ ਦੇ ਵਿੱਚ ਰੋਹਿਤ ਸ਼ਰਮਾ ਟੀਮ ਇੰਡੀਆ ਦੀ ਕੈਪਟਨਸੀ ਕਰ ਰਹੇ ਨੇ ਔਰ ਮੌਜੂਦਾ ਸਮੇਂ ਤੱਕ ਤਿੰਨ ਮੈਚਿਸ ਹੋਏ ਨੇ ਚੈਂਪੀਅਨਸ ਟਰਾਫੀ ਦੇ ਵਿੱਚ ਔਰ ਤਿੰਨ ਦੇ ਤਿੰਨ ਭਾਰਤੀ ਟੀਮ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ। ਸੈਮੀਫਾਈਨਲ ਦੇ ਵਿੱਚ ਅਸੀਂ ਟੌਪ ਤੇ ਰਹਿੰਦੇ ਹੋਏ ਥਾਂ ਬਣਾਈ ਹੈ। ਉਧਰ ਚੰਡੀਗੜ੍ਹ ਦੇ ਵਿੱਚ ਦਿਲਜੀਤ ਦੋਸਾਂਝ ਦਾ ਇੱਕ ਸ਼ੋਅ ਹੋਇਆ ਸੀ ਚੌਦਾਂ ਦਸੰਬਰ ਨੂੰ, ਤੁਹਾਨੂੰ ਯਾਦ ਹੋਏਗਾ। ਉਸ ਸ਼ੋਅ ਦੀਆਂ ਫਰਜ਼ੀ ਟਿਕਟਾਂ ਵੇਚੀਆਂ ਗਈਆਂ ਤੇ ਲੋਕਾਂ ਨੂੰ ਠੱਗਿਆ ਗਿਆ। ਦਰਅਸਲ ਦਿਲਜੀਤ ਦੋਸਾਂਝ ਦੇ ਸ਼ੋਅ ਦੇ ਲਈ ਜ਼ੀਰਕਪੁਰ ਦੇ ਇੱਕ ਨੌਜਵਾਨ ਨੇ ਟਿਕਟਾਂ ਦੇ ਲਈ ਕੁਝ ਨੌਜਵਾਨਾਂ ਦੇ ਨਾਲ ਸੰਪਰਕ ਕੀਤਾ ਅਤੇ ਫਿਰ ਠੱਗਾਂ ਨੇ ਉਸ ਤੋਂ ਸ਼ੋਅ ਦੀਆਂ ਅਠਾਨਵੇਂ ਟਿਕਟਾਂ ਦੇ ਬਹਾਨੇ ਅੱਠ ਲੱਖ ਬਾਈ ਹਜ਼ਾਰ ਰੁਪਏ ਠੱਗ ਲਏ। ਨੌਜਵਾਨ ਨੇ ਅਠੱਤਰ ਗੋਲਡ, ਸਤਾਰਾਂ ਫੈਨਪਿਟ, ਤਿੰਨ ਸਿਲਵਰ ਟਿਕਟਾਂ ਦੇ ਲਈ ਵੱਖ-ਵੱਖ ਤਰੀਕਾਂ ਦੇ ਉੱਤੇ ਆਨਲਾਈਨ ਕਰੀਬ ਅੱਠ ਲੱਖ ਬਾਈ ਹਜ਼ਾਰ ਰੁਪਏ ਟ੍ਰਾਂਸਫਰ ਕੀਤੇ ਸਨ। ਪੀੜਤ ਨੌਜਵਾਨ ਦੇ ਮੁਤਾਬਿਕ ਪੈਸੇ ਟ੍ਰਾਂਸਫਰ ਕਰਨ ਤੋਂ ਬਾਅਦ ਵੀ ਵਾਰ-ਵਾਰ ਟਿਕਟਾਂ ਦੀ ਮੰਗ ਕਰਨ ਤੇ ਸ਼ਾਤਰ ਠੱਗਾਂ ਨੇ ਉਸ ਨੂੰ ਸਿਰਫ ਅੱਠ ਟਿਕਟਾਂ ਹੀ ਦਿੱਤੀ ਤੇ ਜਦੋਂ ਉਹ ਟਿਕਟਾਂ ਲੈ ਕੇ ਸ਼ੋਅ ਦੇ ਵਿੱਚ ਗਿਆ ਤਾਂ ਟਿਕਟ ਚੈੱਕਰ ਨੇ ਟਿਕਟਾਂ ਦੇ ਜਾਲੀ ਹੋਣ ਦੀ ਗੱਲ ਕਹਿ ਕੇ ਉਹਨਾਂ ਨੂੰ ਸ਼ੋਅ ਦੇ ਵਿੱਚ ਐਂਟਰੀ ਨਹੀਂ ਦਿੱਤੀ, ਜਿਸ ਤੋਂ ਬਾਅਦ ਨੌਜਵਾਨ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮੁਲਜ਼ਮ ਪਿੰਜੌਰ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ। ਕਾਬਲੇ ਗੌਰ ਹੈ ਕਿ ਦਿੱਲੀ ਇਲੂਮੀਨਾਟੀ ਟੂਰ ਦੇ ਤਹਿਤ ਚੌਦਾਂ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਦਿਲਜੀਤ ਦੋਸਾਂਝ ਦਾ ਸ਼ੋਅ ਸੀ ਔਰ ਇਸ ਸ਼ੋਅ ਦੇ ਜ਼ਰੀਏ ਲੋਕਾਂ ਨੇ ਲੱਖਾਂ ਰੁਪਏ ਕਮਾ ਲਏ ਫਰਜ਼ੀ ਤਰੀਕੇ ਨਾਲ ਲੋਕਾਂ ਨੂੰ ਠੱਗ ਕੇ। ਔਰ ਦੂਜੇ ਪਾਸੇ ਇਹ ਵੀ ਗੱਲ ਹੈ ਕਿ ਬਹੁਤ ਪੈਸੇ ਖਰਚ ਕੀਤੇ ਇਸ ਸ਼ੋਅ ਦੀ ਟਿਕਟ ਮਿਲ ਜਾਵੇ ਲੋਕਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਮਿਲ ਵੀ ਗਈ ਔਰ ਕਈ ਅੰਦਰ ਐਂਟਰੀ ਨਹੀਂ ਹੋਏ ਕਰ ਸਕੇ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਜਥੇਦਾਰ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕਰਨਗੇ ਸੱਤ ਮੈਂਬਰੀ ਕਮੇਟੀ ਦੇ ਪੰਜ ਮੈਂਬਰ। ਇੱਕ ਅਹਿਮ ਖਬਰ ਹੈ, ਉਸ ਦਾ ਰੁਖ ਕਰ ਰਹੇ ਹਾਂ। ਔਰ ਕੱਲ ਪੰਜ ਮੈਂਬਰਾਂ ਦੇ ਨਾਲ ਜਥੇਦਾਰ ਸਾਹਿਬ ਦੀ ਮੁਲਾਕਾਤ ਹੋਵੇਗੀ, ਸਵੇਰੇ ਦਸ ਵਜੇ ਦੇ ਕਰੀਬ ਹੀ ਮੁਲਾਕਾਤ ਹੋਣੀ ਹੈ। ਦੋ ਦਸੰਬਰ ਨੂੰ ਬਣਾਈ ਗਈ ਸੱਤ ਮੈਂਬਰੀ ਕਮੇਟੀ ਔਰ ਕਾਬਲੇ ਗੌਰ ਹੈ ਕਿ ਸੱਤ ਮੈਂਬਰਾਂ ਦੇ ਵਿੱਚੋਂ ਦੋ ਆਪਣੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ। ਦਰਅਸਲ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਦੇ ਅਗਵਾਈ ਦੇ ਵਿੱਚ ਇਹ ਪੂਰੀ ਕਮੇਟੀ ਬਣਾਈ ਗਈ ਸੀ ਔਰ ਹਰਜਿੰਦਰ ਸਿੰਘ ਧਾਮੀ ਖੁਦ ਨੂੰ ਕਮੇਟੀ ਤੋਂ ਵੱਖ ਕਰ ਚੁੱਕੇ ਨੇ ਤੇ ਨਾਲ ਹੀ ਕਿਰਪਾਲ ਸਿੰਘ ਬਡੂੰਗਰ ਆਪਣੇ ਆਪ ਨੂੰ ਕਮੇਟੀ ਤੋਂ ਵੱਖ ਕਰ ਚੁੱਕੇ ਨੇ। ਹੁਣ ਸੱਤ ਦੇ ਵਿੱਚੋਂ ਪੰਜ ਮੈਂਬਰ ਬਚਦੇ ਨੇ, ਜਿਨ੍ਹਾਂ ਦੇ ਵਿੱਚ ਮਨਪ੍ਰੀਤ ਸਿੰਘ ਗਿਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਸੰਤ ਸਿੰਘ ਉਮੈਦਪੁਰੀ, ਬੀਬੀ ਸਤਵੰਤ ਕੌਰ ਤੇ ਇਕਬਾਲ ਸਿੰਘ ਝੁੰਦਾ। ਇਹ ਪੰਜ ਨਾਮ ਨੇ ਜਿਹੜੇ ਹੁਣ ਮੀਟਿੰਗ ਕਰਦੇ ਨੇ ਜਾਂ ਜਿਹੜੇ ਪੰਜ ਮੈਂਬਰ ਸੱਤ ਮੈਂਬਰੀ ਕਮੇਟੀ ਦੇ ਵਿੱਚ ਬਚੇ ਨੇ। ਔਰ ਕਾਬਲੇ ਗੌਰ ਹੈ ਕਿ ਹੁਣ ਪੰਜ ਮੈਂਬਰਾਂ ਦੇ ਨਾਲ ਹੀ ਮੁਲਾਕਾਤ ਹੋਵੇਗੀ ਕੱਲ ਸਵੇਰੇ ਦਸ ਵਜੇ। ਰਾਜੀਵ ਸ਼ਰਮਾ ਸਾਡੇ ਸਹਿਯੋਗੀ ਸਾਡੇ ਨਾਲ ਨੇ ਫੋਨ ਲਾਈਨ ਦੇ ਉੱਤੇ। ਰਾਜੀਵ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਇਸ ਮੀਟਿੰਗ ਨੂੰ ਲੈ ਕੇ?
ਬਿਲਕੁਲ ਗੌਰਵ, ਜਿਹੜੀ ਪੰਜ ਮੈਂਬਰੀ ਕਮੇਟੀ ਦਾ ਤੁਸੀਂ ਜ਼ਿਕਰ ਕੀਤਾ ਤਾਂ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਕੱਲ ਅਕਾਲ ਤਖਤ ਸਾਹਿਬ ਵਿਖੇ ਪਹੁੰਚੇਗੀ। ਸਭ ਤੋਂ ਪਹਿਲਾਂ ਇਹਨਾਂ ਵੱਲੋਂ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਜਾਣੀ ਔਰ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਜੋ ਹੈ ਉਹ ਕੀਤੀ ਜਾਏਗੀ। ਔਰ ਕੁੱਲ ਮਿਲਾ ਕੇ ਜੇਕਰ ਕੱਲ ਦੀ ਮੁਲਾਕਾਤ ਦੇ ਬਾਰੇ ਗੱਲ ਕਰੀਏ ਤਾਂ ਜਿਹੜੇ ਆਦੇਸ਼ ਦੋ ਦਸੰਬਰ ਨੂੰ ਕੀਤੇ ਗਏ ਸੀ, ਜਿਸ ਨੂੰ ਲੈ ਕੇ ਕੁਝ ਦਿਨ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਸਪਸ਼ਟ ਕੀਤਾ ਕਿ ਜਿਹੜਾ ਆਦੇਸ਼ ਹੋਇਆ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਜਿਹੜੀ ਭਰਤੀ ਪ੍ਰਕਿਰਿਆ ਹੈ ਉਸ ਨੂੰ ਸ਼ੁਰੂ ਕਰੇਗੀ। ਹਾਲਾਂਕਿ ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਭਰਤੀ ਮੁਹਿੰਮ ਜਿਹੜੀ ਹੈ ਪਹਿਲਾਂ ਤੋਂ ਹੀ ਜਿਹੜੀ ਹੈ ਜਾਰੀ ਹੈ, ਪਰ ਜੇਕਰ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਸਾਬਕਾ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲਈਏ ਜਾਂ ਮੌਜੂਦਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਤਾਂ ਉਹ ਇਹੀ ਗੱਲ ਬਾਰ-ਬਾਰ ਦੁਹਰਾਉਂਦੇ ਨੇ ਕਿ ਜੋ ਵੀ ਆਦੇਸ਼ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਇਤਿਹਾਸਕ ਫਸੀਲ ਤੋਂ ਹੋਏ ਸੀ ਉਸ ਦੀ ਇਨ ਬਿਨ ਪਾਲਣਾ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਜਦਕਿ ਅਕਾਲੀ ਦਲ ਵੀ ਇਸ ਗੱਲ ਨੂੰ ਲੈ ਕੇ ਦਾਅਵਾ ਕਰਦਾ ਕਿ ਅਸੀਂ ਸਾਰੇ ਜਿਹੜੇ ਹੁਕਮ ਹੈ ਉਹਨਾਂ ਦੀ ਪਾਲਣਾ ਕਰ ਰਹੇ ਹਾਂ, ਪਰ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਸ ਦੇ ਵਿੱਚੋਂ ਹਰਜਿੰਦਰ ਸਿੰਘ ਧਾਮੀ ਔਰ ਕਿਰਪਾਲ ਸਿੰਘ ਬਡੂੰਗਰ ਪਹਿਲਾਂ ਹੀ ਅਸਤੀਫਾ ਦੇ ਚੁੱਕੇ ਨੇ, ਜਦਕਿ ਇਸ ਨੂੰ ਲੈ ਕੇ ਵੀ ਇੱਕ ਦੁਬਿਧਾ ਬਣੀ ਹੋਈ ਹੈ ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੋ ਦਿਨ ਪਹਿਲਾਂ ਇਹ ਦਾਅਵਾ ਕੀਤਾ ਸੀ ਕਿ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਉਹਨਾਂ ਦੇ ਕੋਲ ਜ਼ਰੂਰ ਪਹੁੰਚਿਆ ਹੈ, ਪਰ ਕਿਰਪਾਲ ਸਿੰਘ ਬਡੂੰਗਰ ਦਾ ਅਸਤੀਫਾ ਹਾਲੇ ਤੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਨਹੀਂ ਆਇਆ। ਤਾਂ ਅਜਿਹੇ ਦੇ ਵਿੱਚ ਇਹ ਜਿਹੜੇ ਦੋ ਮੈਂਬਰ ਨੇ ਜੋ ਖੁਦ ਨੂੰ ਉਸ ਕਮੇਟੀ ਤੋਂ ਵੱਖ ਕਰਦੇ ਹੋਏ ਨਜ਼ਰ ਆ ਰਹੇ ਆ, ਤਾਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਇਸ ਵੱਲੋਂ ਇੱਕ ਰਿਪੋਰਟ ਜਿਹੜੀ ਹੈ ਉਹ ਵੀ ਕੁਝ ਦਿਨ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤੀ ਗਈ ਸੀ। ਖੁਦ ਬੀਬੀ ਸਤਵੰਤ ਕੌਰ ਵੱਲੋਂ ਉਹ ਰਿਪੋਰਟ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵਿਖੇ ਸਬਮਿਟ ਕਰਵਾਈ ਗਈ ਸੀ। ਤਾਂ ਕੱਲ ਦੀ ਮੀਟਿੰਗ ਦੇ ਵਿੱਚ ਕੀ ਕੁਝ ਹੁੰਦਾ ਕਾਫੀ ਅਹਿਮ ਰਹਿਣ ਵਾਲਾ ਹੈ ਔਰ ਕੱਲ ਦਸ ਵਜੇ ਦੇ ਕਰੀਬ ਇਹ ਜਿਹੜੇ ਪੰਜ ਮੈਂਬਰ ਨੇ ਉਹ ਅਕਾਲ ਤਖਤ ਸਾਹਿਬ ਵਿਖੇ ਪਹੁੰਚਣਗੇ, ਅਰਦਾਸ ਕਰਨਗੇ ਔਰ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਦੇ ਨਾਲ ਇਹਨਾਂ ਵੱਲੋਂ ਜਿਹੜੀ ਮੁਲਾਕਾਤ ਹੈ ਉਹ ਕੀਤੀ ਜਾਏਗੀ। ਜੀ
ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਪੰਜ ਮੈਂਬਰੀ ਕਮੇਟੀ ਹੈ ਜਾਂ ਕਮੇਟੀ ਦੇ ਜਿਹੜੇ ਪੰਜ ਮੈਂਬਰ ਨੇ, ਕੀ ਕੁਝ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਹੈ, ਜਥੇਦਾਰ ਸਾਹਿਬ ਕੀ ਕੁਝ ਗੱਲਬਾਤ ਕਰਦੇ ਨੇ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਲਾਜ਼ਮੀ ਤੌਰ ਤੇ ਰਹਿਣ।
ਇੱਕ ਹੋਰ ਅਹਿਮ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। punjab police ਦੇ ਵਿੱਚ ਵੱਡਾ ਫੇਰ ਬਦਲ ਹੋਇਆ। ਤਰਤਾਲੀ ਆਈਏਐਸ ਅਤੇ ਪੀਸੀਐਸ ਅਫਸਰਾਂ ਦਾ ਤਬਾਦਲਾ ਕਰ ਦਿੱਤਾ ਗਿਆ। ਗੁਰਦਾਸਪੁਰ ਦੇ ਡੀਸੀ ਅਤੇ ਸੱਤ ਏਡੀਸੀ ਨੇ punjab ਦੇ, ਜਿਨ੍ਹਾਂ ਦੀ ਟਰਾਂਸਫਰ ਕੀਤੀ ਗਈ ਹੈ। ਤਾਂ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਲਗਾਤਾਰ ਤਬਾਦਲੇ ਹੋਏ ਨੇ, ਫੇਰ ਬਦਲ ਕੀਤੇ ਗਏ ਨੇ। ਡੀਸੀ ਕਈ ਪਹਿਲਾਂ ਬਦਲੇ ਗਏ ਸੀ ਕਰੀਬ ਸੱਤ ਜ਼ਿਲ੍ਹਿਆਂ ਦੇ, ਤੇ ਹੁਣ ਇਨਫੈਕਟ ਐਸਐਸਪੀਜ਼ ਬਦਲੇ ਗਏ ਸੀ, ਤੇ ਹੁਣ ਤਰਤਾਲੀ ਆਈਏਐਸ ਅਤੇ ਪੀਸੀਐਸ ਆਫੀਸਰਸ ਦੇ ਟਰਾਂਸਫਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਛੱਤੀ ਆਈਏਐਸ ਆਫੀਸਰ ਨੇ ਔਰ ਸੱਤ ਪੀਸੀਐਸ ਆਫੀਸਰ ਨੇ ਜਿਨ੍ਹਾਂ ਦੀ ਟਰਾਂਸਫਰ ਕੀਤੀ ਗਈ ਹੈ। ਔਰ ਇਹਨਾਂ ਦੇ ਵਿੱਚ ਇੱਕ ਨਾਮ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਦਾ, ਉਹਨਾਂ ਦੀ ਵੀ ਟਰਾਂਸਫਰ ਕਰ ਦਿੱਤੀ ਗਈ, ਯਾਨੀ ਕਿ ਗੁਰਦਾਸਪੁਰ ਨੂੰ ਨਵਾਂ ਡੀਸੀ ਮਿਲ ਰਿਹਾ। ਤੇ ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਰਾਤ ਨੌਂ ਵਜੇ ਮੁੜ ਤੋਂ ਮੁਲਾਕਾਤ ਹੋਵੇਗੀ। ਫਿਲਹਾਲ ਦੇ ਲਈ ਮੈਨੂੰ ਇਜਾਜ਼ਤ ਦਿਓ, ਧੰਨਵਾਦ।